ਭਾਰਤ ਪਾਕਿਸਤਾਨ 1971 ਦੀ ਜੰਗ ਦੇ ਨਿਸ਼ਾਨ ਅੱਜ ਵੀ ਫਜ਼ਲਕਾ ਦੇ ਕਈ ਪਿੰਡਾਂ ਚ ਮੰਜੂਰ ਨੇ ਦੱਸਿਆ ਜਾਂਦਾ ਹੈ ਕਿ ਫਜ਼ਲਕਾ ਦੇ ਸਰਹੱਦੀ ਪਿੰਡ ਬੇਰੀਵਾਲ ਚ ਇੱਕ ਪੁਲ ਅੱਜ ਵੀ ਮੌਜੂਦ ਹੈ ਦੱਸਿਆ ਜਾਂਦਾ ਹੈ ਕਿ ਦਿਨ ਭਾਰਤ ਪਾਕਿਸਤਾਨ ਵਿਚਕਾਰ ਜਦੋਂ ਜੰਗ ਸ਼ੁਰੂ ਹੋਈ ਸੀ ਉਸ ਦਿਨ ਸ਼ਾਮ ਨੂੰ ਫਜ਼ਲਕਾ ਦੇ ਪਿੰਡ ਬੇਰੀਵਾਲਾ ਦੇ ਨਜ਼ਦੀਕ ਬਣੇ ਇਸ ਪੁਲ ਤੋਂ ਕੁਝ ਪਾਕਿਸਤਾਨੀ ਫੌਜੀ ਜਿਹੜੇ ਨੇ ਭੇਤ ਭਰੇ ਹਾਲਾਤਾਂ ਚ ਅੰਦਰ ਕੁਸ ਗਏ ਸੀ ਤੇ ਜਿਸ ਤੇ ਕਾਰਨ ਜਿਸ ਤੋਂ ਬਾਅਦ ਭਾਰਤੀ ਫੌਜ ਦੇ ਚੌਕਸ ਜਵਾਨਾਂ ਨੇ ਉਹਨਾਂ ਦਾ ਮੁਕਾਬਲਾ ਸ਼ੁਰੂ ਕੀਤਾ ਤੇ ਇਸ ਦੌਰਾਨ ਇਸ ਪੁਲ ਨੂੰ ਉਡਾ ਦਿੱਤਾ ਗਿਆ ਜੋਸਤੇ ਨਿਸ਼ਾਨ ਅੱਜ ਵੀ ਇੱਥੇ ਮੌਜੂਦ ਨੇ ਤੇ ਇਸ ਬਾਰੇ ਜਾਣਕਾਰੀ ਦੰਦਿਆਂ ਹੋਇਆ ਕਾਲੂ ਰਾਮ ਸਾਹਬ ਦਾ ਸਰਪੰਚ ਪਿੰਡ ਬੀਰੀਵਾਲਾ ਨੇ ਦੱਸਿਆ ਹੈ ਕਿ ਸਾਲ 1971 ਚ ਭਾਰਤ ਪਾਕਿਸਤਾਨ ਵਿਚਕਾਰ ਹੋਈ ਜੰਗ ਦੀ ਸ਼ੁਰੂਆਤ ਚ ਇੱਕ ਦਿਨ ਸ਼ਾਮ ਨੂੰ ਕੁਝ ਪਾਕਿਸਤਾਨੀਆਂ ਨੇ ਪੇਤ ਪਰੇ ਹਲਾਤਾ ਚ ਉਹਨਾਂ ਦੇ ਪਿੰਡ ਦੇ ਕੋਲ ਮੌਜੂਦ ਇਸ ਪੁਲ ਨੂੰ ਪਾਰ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਇਸ ਗੱਲ ਦਾ ਪਤਾ ਚਲਦਿਆਂ ਹੀ ਦੂਜੇ ਪਾਸੇ ਮੌਜੂਦ ਭਾਰਤੀ ਫੌਜ ਦੇ ਜਵਾਨਾਂ ਨੇ ਗੋਲੀਬਾਰੀ ਸ਼ੁਰੂ ਕਰ ਦਿੱਤੀ ਇਸ ਦੌਰਾਨ ਪੁਲ ਨੂੰ ਜਿਹੜਾ ਹੈ ਉਡਾ ਦਿੱਤਾ ਗਿਆ ਸੀ ਜਦੋਂ ਪਾਕਿਸਤਾਨ ਨਾਲ ਸੇਵਾਲੇ ਚਾਇਨ ਨਾ ਇੱਥੇ ਸਾਡਾ ਜਵਾਨ ਖੜਾ ਸੀ ਹੌਮ ਗਾਰਡ ਦਾ ਉਹ ਨੌਂ ਦੇ ਮਾਰ ਦਿੱਤਾ ਜਦੋਂ ਇਹਨੂੰ ਮਾਰ ਕੇ ਤੇ ਅੱਗਾ ਚੜੇ ਨਾ ਤੇ ਅੱਗੋ ਕੋਲ ਉਡਾਣ ਵਾਲੇ ਨੂੰ ਪਤਾ ਲੱਗ ਗਿਆ ਵੀ ਪਾਕਿਸਤਾਨ ਵਾਲੇ ਆ ਗਏ ਉਹਨੇ ਮਤਵਲੇ ਬਈ ਕਰੰਟ ਲਾਇਆ ਕੋਈ ਜਿਸ ਸਾਉਟ ਤੇ ਇਹਨੇ ਚ ਇਹਨਾਂ ਨੂੰ ਪਤਾ ਲੱਗ ਗਿਆ ਇਹਨਾਂ ਉਤੋਂ ਜਿਆਦਾ ਠਰਨਾਪ ਜਿਹੜੇ ਨਾਲ ਦੇ ਆਏ ਉਹ ਕੋਲ ਹਾਇ ਕੋਈ ਨੰਦਾ ਕੋਈ ਆ ਉਹਨਾਂ ਜਦੋਂ ਨਾਪ ਲਿਆ ਤੇ ਨਾ ਆ ਗਵਦੇ ਕਰਨ ਦੀ ਕੋਸ਼ਿਸ਼ ਕੀਤੀ ਤੇ ਹੈਡ ਵਾਲੇ ਪਾਸੇ ਨੂੰ ਤੇ ਮਗੂਸੂਰੀ ਸਾਹਿਬ ਦੇ ਫੌਜ ਲੱਗੀ ਹੋਈ ਸੀ ਉਹਨਾਂ ਨੇ ਆ ਗੋਲੀ ਚਲਾ ਦਿੱਤੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਪਾਕਿਸਤਾਨ ਦੀ ਫੌਜ ਆ ਗਈ ਆਏ ਸੇ ਵਾਲੇ ਚੈਨ ਪਤਾ ਨਹੀਂ ਲੱਗਦਾ ਵੇ ਫੌਜੀਨ ਜਿase ਬਣਾ ਲੈ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੇ ਜਦੋਂ ਇਹਨਾਂ ਨੇ ਜਾ ਕੇ ਉਹ ਬੰਦੇ ਨੂੰ ਮਾਰਿਆ ਹੈ ਜਿਹੜਾ ਪੋੜੂ ਦਾ ਵਣਾਲੇ ਨੂੰ ਉਸ ਵਨ ਨੂੰ ਪਤਾ ਲੱਗ ਗਿਆ ਵੇ ਇਹ ਤਾਂ ਪਾਕਿਸਤਾਨ ਦੀ ਫੌਜ ਆ ਗਈ ਉਦੋਂ ਉਹਨਾਂ ਨੂੰ ਫੇਰ ਕਰ ਦਿੱਤਾ ਫੇਰ ਉਹਨਾਂ ਦਾ ਫੇਰ ਬਾਕੇ ਫੌਜ ਮਗਰ ਉਹ ਆ ਗਈ ਉਹਨਾਂ ਨੇ ਲਲਕਾਰਿਆ ਉਹਨਾਂ ਆਖ ਚੜਦੇ ਮੋਰਚਾ ਤੇ ਪਾਸੇ ਹੋ ਜਾਣੇ ਤੇ ਆਸੇ ਤੇਨ ਮਾਰਦੇ ਆ ਗਏ ਉਹ ਸਾਕੇ ਸੂਰੀ ਸਾਹਿਬ ਪਾਕਿਸਤਾਨ ਘਣੇ ਨੂੰ ਤਬਾਹ ਕਰਕੇ ਫੇਰ ਫੇਰ ਪਾਸੇ ਹੋਵੇਗਾ ਐਵੇਂ ਨਹੀਂ ਹੁੰਦਾ ਉਹ ਬੋਲ ਲਲਕਾਰਦੇ ਰਹਿਣ ਪਰ ਸੂਰੀ ਸਾਹਿਬ ਦਾ ਮੋਰਚਾ ਨਹੀਂ ਭੈਰੀ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਇਹ ਮੋਰਚਾ ਮੋਰਚਾ ਟੁੱਟ ਜਾਵੇ ਤੇ ਅਸੀਂ ਫਾਇਲ ਕਾਤੇ ਕਬਜਾ ਕਰ ਲਈ ਪਰ ਉਹਨਾਂ ਦੀ ਉਹ ਗੱਲ ਨਹੀਂ ਬਣੀ ਕਿਉਂਕਿ ਜਿਹੜੇ ਚਪੌਣੇ ਵਾਲੀ ਪੋਲ ਆਈ ਉਹ ਉਹ ਪੂਰੀ ਉੱਡ ਗਈ ਸੀ ਉਹਦੋਂ ਉਹਨਾਂ ਦਾ ਪਹਾੜ ਜਿਹੜਾ ਜ਼ੋਰ ਆ ਟੁੱਟ ਗਿਆ ਸੂਰੇ ਸਾਹਿਬ ਨਲਕਾਰਦਾਰ ਰਿਹਾ ਜਵਾਨ ਤਾਂ ਹੁੰਦੇ ਵੀ ਮਰੇ ਨਾ ਪਰ ਸੂਰੇ ਸਾਹਿਬ ਨਾ ਡੰਬ ਨੇ ਛੱਡਿਆ ਪੂਰੇ ਪੂਰੀ ਲੜਾਈ ਚੀਤੇ ਤੇ ਸੂਰੇ ਸਾਹਿਬ ਨੇ ਬੜੀ ਬਹਾਦਰੀ ਕੀਤੀ ਬਹੁਤ ਬਾਤ ਜੈਨੇ ਕੋਈ ਉਹ ਅਜੇ ਉਸ ਤੋਂ ਵੀ ਥੋੜੀ ਹੈ ਪਰ ਨੀਵੇਂ ਨੀਵੇਂ ਪਾਸੇ ਤੁਰੇ ਆਏ ਨਾ ਤੇ ਇਥੋਂ ਆ ਤੇ ਤੇ ਇਸ ਪੋਲ ਤੋਂ ਆ ਤੇ ਇਹ ਅਗਲ ਲੱਗ ਤੇ ਵਰਦੇ ਕੇ ਉੱਤੇ ਚਾਦਰ ਰੱਖੀ ਤੀ ਹਾਂ ਆਪਣੇ ਫੌਜ ਦੇ तकरीबन ਮੇਰੇ ਖਿਆਲ ਤਾਂ ਹੈ 100 ਕੀ ਹੋਣਾ ਹੈ 100 ਨਾ ਸਵਾ 100 ਸੀ ਜਿਹੜੇ ਜਿਹੜੇ ਮਤਲਬ ਸੂਰਤ ਸਾਹਿਬ ਦੇ ਕਮਾਂਡ ਹੇਠ ਹੈ ਆਪਣਾ ਫਰੜੜਾ დაი ਸ਼ੁਰੂ ਹੋ ਗਈ ਫਿਰ ਉਹ ਨਾ ਮਤਬਲੇ ਬਈ ਆ ਮਸਾ ਆਪਣੇ ਫੈਰਉਂਦੇ ਰਹੇ ਨਾ ਉਹਨਾਂ ਆਦਾ ਜੋਰ ਲਾਈ ਰੱਖਿਆ ਨਾ ਆਦਾ ਜੋਰ ਰਾਈ ਰੱਖਿਆ ਉਹ ਮੋਰਚਾ ਤੋੜਦੇ ਆ ਇਹਨਾਂ ਟੁੱਟਾ ਨਹੀਂ ਦਿੱਤਾ ਭਾਈ ਹੁਣ ਅਸੀਂ ਤਾਂ ਮਤਬਲੇ ਬਈ ਇਹ ਫਿਰਨੇ ਚਾਸਕ ਨੂੰ ਮੀਚ ਅਸੀਂ ਛੱਡ ਕੇ ਤੇ ਆ ਦੇ ਸਿਵਰੇ ਚਾਸੇ ਅਸੀਂ ਜਦੋਂ ਸਾਨੂੰ ਮਨੋਗ ਹੋ ਗਿਆ ਜੰਗ ਲਾ ਕੇ ਅਸੀਂ ਕਰਮ ਆਦਾ ਜਿੰਦਾ ਲਾਇਆ ਤੇ ਨਿਕਾਲ ਗਏ ਇਹ ਤੋਂ ਮੜ ਬਾਅਦ ਜਦੋਂ ਹਟ ਕੇ ਆਏ ਨਾ ਉਦੋਂ ਪਤਾ ਲੱਗਾ ਫਿਰ ਸੂਰੀ ਸਾਹਿਬ ਨੇ ਸਮਾਨਤ ਕੀਤਾ ਨੇ ਉੱਥੇ ਚੀਜ਼ਾਂ ਦੇ ਸਮਾਤ ਤੇ ਉੱਥੇ ਸਾਨੂੰ ਵੀ ਬੁਲਾਇਆ ਇਹਨੇ ਅਸੀਂ ਚਾਰ ਹਾਲ ਕੇ ਪੀਤੀ ਹੈ ਸਾਨੂੰ ਬੜੀ ਖੁਸ਼ੀ ਹੋਈ ਉਹ ਸੂਰੀ ਸਾਹਿਬ ਨੇ ਸਾਡੇ ਫਿਰ ਯਾਦਾਂ ਚਾੜਿਆ ਇਹ ਸਾਡੇ ਤਾਂ ਇਹ ਸੋਣਾ ਚਾਹੇ ਜਿਹੜੇ ਛੱਡਾ ਅਬਸਰ ਹਾਇ ਵੀ ਇਸ ਅਫਰ ਇਹ ਮਿਲ ਗਿਆ ਹੰਦ ਨਾਲ ਪਾਕਿਸਤਾਨ ਨਾਲ ਰਲ ਕੇ ਤੇ ਇਸ ਨੇ ਮਤ ਭਲੇ ਨੁਕਸਾਨ ਜਿਤਨਾ ਵੀ ਹੋਇਆ ਹੈ ਛੱਡੇ ਨੇ ਕਰਵਾਇਆ ਨਹੀਂ ਤਾਂ ਇਹ ਮੋਰਚਾ ਟੁੱਟਣ ਵਾਲਾ ਹੀ ਨਹੀਂ ਆ ਓਕੇ ਤੇ ਕਰ ਗਏ ਬੇਰੇ ਵਾਲੇ ਤੇ ਕਰ ਗਏ ਨੋਰਨ ਤੇ ਕਰ ਗਏ ਤੇ ਹਾ ਆ ਤੂ ਤੇ ਵੀ ਕਰ ਗਏ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਮਦਦ ਵਾਲੇ ਬੇਕਾਪ ਦੇ ਆਣ ਕੀਤਾ ਹੈ ਪਰ ਉਹ ਪਿੰਡ ਖਾਲੀ ਹੋ ਰਿਹਾ ਲੋਕ ਨਹੀਂ ਹੈਗੇ ਜੋ ਲੋਕ ਨਹੀਂ ਹੈਗੇ ਕਿਉਂ ਭੌਜ ਆ ਗਈ ਰੋਜ਼ ਦੀ ਖਬਰ ਬਹੁਤ ਬਰਮ ਹੁੰਦੀ ਸੀ ਤੇ ਹਰ ਕੋਈ ਬਾਲ ਬੱਚਾ ਲੈ ਤੇ ਸਾਡੇ ਕੋਲ ਵੇਲੇ ਸਰ ਬਾਹਰ ਨਿਕਲਣਾ ਨਹੀਂ ਜਾਣਾ ਤੇ ਹਰ ਕੋਈ ਜੇ ਤੇ ਕਿਸੇ ਕੋਈ ਸੁਬੰਧਾ ਇਹ ਹੁਣ ਛਾਡੇ ਤੇ ਹੁਣ ਅੱਜ ਅਮੇਂ ਸਾਡੀ ਪੌਲਿਸ ਚ ਬਣੀ ਸਾਡੀ ਜਮੀਨ ਨਹੀਂ ਸੀ ਬਣੀ ਤੇ ਸਾਡੇ ਤਾਂ ਨਾਲ ਜੁਮੇ ਅਸੀਂ ਸੀ ਪਿੱਛੇ ਆ ਗਏ ਹੋਰ ਵੀ ਕੋਈ ਕਈ ਸ਼ਹਿਰ ਚਲੇ ਗਏ ਕੋਈ ਮਤਲਬੇ ਕੁੜਮੇ ਚਲੇ ਗਏ ਕੋਈ ਯਾਸਾ ਵਾਲੇ ਚਲੇ ਗਏ ਕੋਈ ਜਿਵੇਂ ਕਿਸੇ ਦਾ ਮਤਲਬ ਜੋ ਢੁਕਿਆ ਕੋਈ ਆਦੇ ਰਿਸ਼ਤੇਦਾਰਾਂ ਤੇ ਚਲੇ ਗਏ ਮਤਲਬੇ ਹਰ ਕੋਈ ਬਾਜਾਨ ਬਚਾਤ ਨਿਕਲਿਆ ਹੋਰ ਕੋਈ ਗੱਲ ਨਹੀਂ ਜਿਹੜਾ ਪਿੰਡ 베ਰੀ ਵਾਲਾ ਹੈ ਨਾ ਹੁਣ ਮੈਨੂੰ ਤਾਂ ਉਹਦਾ ਪਤਾ ਹੈ ਬਲਡੋਜ਼ਰ ਮਾਰ ਗਏ ਸੀ ਸਾਡਾ ਘਰ ਦਾ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਘਰ ਆ ਕਿੱਥੇ ਬਲਡੋਜ਼ਰ ਫੇਰ ਦਿੱਤ ਨੇ ਤੇ ਸਾਰਾ ਇੱਕ ਟਿੱਬਾ ਬਣ ਗਿਆ ਸੀ ਬਈ ਉੱਥੇ ਨਾ ਸਾਡੇ ਨੰਬਰਦਾਰ ਨੇ ਪਾਇਆ ਚਬਾਰਾ ਉਹਨਾਂ ਲੋਟਾ ਬਈ ਇੱਥੇ ਕੋਈ ਨੰਦੀ ਚੌਕੀ ਹੈ ਠੀਕ ਹੈ ਉਸ ਤੇ ਬੰਬਾਰੀ ਵੀ ਜਿਆਦਾ ਹੋਈ ਐ ਤੇ ਜਾਂਦੀ ਵਾਰੀ ਆ ਸੁਨਪਲ ਰੋਡ ਚਾ ਫੈਰ ਕੇ ਤੇ ਸਾਡੇ ਗੁਰਦਵਾਰੇ ਦਾ ਜਿਹਦਰ ਬਾਹਰ ਸਾਬੇ ਉਹ ਉਹ ਤੇ ਖੋਇ ਛੱਡ ਗਏ ਉਹਨਾਂ ਨੇ ਇਸ ਵੇਸੇ ਚ ਆਏ ਨਾ ਮੈਂ ਉਤੇ ਥੀੜੇ ਵੀ ਸਿਵਾਲੇ ਚ ਭਈ ਲੋਕ ਕੋ ਵੀ ਅੱਗੂ ਵਾਲੇ ਪਿੱਛਾ ਠੇ ਉਹਨਾਂ ਨੇ ਧੋਖਾ ਕੀਤਾ ਤੇ ਸਿਵਾਲੇ ਚ ਆ ਕੇ ਤੇ ਉਹ ਆਪਣੇ ਢਫਾਂਸ ਤੇ ਚੜ ਗਏ ਹਥਿਆਰ ਤਾਂ ਉਹਨਾਂ ਕੋਲ ਹੈਗੇ ਸੀ ਅਥਿਆਰ ਹਾਇ ਪਰ ਉਹ ਨਾਨੇ ਮਤਲਬ ਉਸ ਤੇ ਚਾਦਰ ਪਾਇਓ ਹੈ ਤੇ ਉਹ ਅੰਦਰ ਰੁਕਾਏ ਹੋਇਆ ਜਦੋਂ ਜਦੋਂ ਇਹ ਨਾਨੇ ਨਾ ਇੱਥੇ ਚਾਰਾ ਮਾਰਿਆ ਹੈ ਨਾ ਅਨੰਦ ਮਤ ਬੋਲਦਾ ਇਹ ਹਾਂ ਭਈ ਇਹ ਥਾਂ ਖਾਲੀ ਪਈ ਹੈ ਪਰ ਇਹ ਜਿਹੜਾ ਸੂਰੀ ਆ ਨਾ ਇਹ ਅੜ ਗਿਆ ਭਈ ਮੈਂ ਅਜੇ ਨਹੀਂ ਬਦਲੀ ਨਹੀਂ ਕਰਾਉਣੇ ਜਾਂ ਤਾਂ ਉਹਨੂੰ ਕੋਈ ਸ਼ੱਕ ਪਾਇ ਗਿਆ ਜਾਂ ਕੁਝ ਵੀ ਹੋਇਆ ਜਾਂ ਇਹਨਾਂ ਲੋਕਾਂ ਦੇ ਕਹਰੇ ਮੁਕੱਦਰ ਜਾਗਦੀ ਹੈ ਇਆ ਕਿਵੇਂ ਹੀ ਮਰਜ਼ੀ ਕਰ ਲਾ ਓਵੇਂ ਹੀ ਬਿਉਨ ਉਥੇ ਮਤਬਲੇ ਵੀ ਉਹ ਇਸ ਗੱਲ ਦਾ ਅੜਿਆ ਤੇ ਅੜਿਆ ਪੂਰਾ ਉਸਨੇ ਮਤਬਲੇ ਇਹਦੂ ਛੁਰਤੇ ਤੇ ਉਧਰੋਂ ਮੋਜਣ ਵਾਲੇ ਪਾਸੇ ਤੋਂ ਵੀ ਉਹਨਾਂ ਉਦੋਂ ਕੀਤਾ ਚਾਰਾ ਆਗੂ ਫੇਰ ਆਪਣੀ ਫੌਜ ਪਈ ਉਹਨਾਂ ਨੇ ਭੜਾ ਦਿੱਤਾ ਉਹਨਾਂ ਦੇ ਜੜੀ ਇਸੇ ਚੌਕੀ ਤੇ ਪੜਾ ਦਿੱਤਾ ਉਹ ਤੋਂ ਕਬਜ਼ਾ ਉੱਥੇ ਨਹੀਂ ਕਰਾ ਦਿੱਤਾ ਨੇ ਬਈ ਕੋਤੋਂ ਦਾ ਆਡਰ ਆਇਆ ਅੱਛਾ ਭਾਈ ਤੁਸੀਂ ਇੱਥੋਂ ਮੋਰਚਾ ਛੱਡ ਦਿਓ ਫੌਜ ਹੋਰ ਆਵੇਗੀ ਅੱਛਾ ਠੀਕ ਹੈ ਇਹ ਸਾਰਾ ਕਬਈ ਮੈਂ ਅਜੇ ਨਹੀਂ ਕਰਾਉਣੀ ਜਿਹੜੇ ਦੂਜੇ ਫੌਜ ਆਈ ਬਈ ਕਿਲੋ ਅੱਧਾ ਕਿਲੋ ਬਟਰ ਤੱਕ ਇਹ ਸਾਰੇ ਬਦਲੀ ਕਰਾ ਆ ਗਏ ਉਹਦੇ ਨਹੀਂ ਕਰਾ ਜੀ ਇਸ ਉਰੇ ਸਾਹ ਉਹਦੇ ਕੰਮਾਂ ਨੇ ਜੇ ਸਨੇ ਬਚਾਇਆ ਤੇ ਇਹ ਮੋਰਚਾ ਟੁੱਟ ਜਾਂਦਾ ਤੇ ਫਾਇਲ ਕਬਜ਼ਾ ਹੋ ਜਾਣਾ ਸੀ ਕਬਜ਼ਾ ਹੋ ਜਾਣਾ ਸੀ ਜੀ ਗੱਲ ਹੈ ਜਿਹੜੀ ਪੋਲੇ ਨਾ ਉਹਨੇ ਆ ਕੇ ਸਿਰਫ ਬੰਨ੍ਹਦੇ ਰੱਖਿਓ ਸੀ ਤੇ ਉਹਨਾਂ ਨੇ ਤਾਰ ਜੋੜਨੀ ਸੀ ਜਿੰਦੇ ਨਾਲ ਇਹਨਾਂ ਦਾ ਬੰਬਾਂ ਦਾ ਕਨੈਕਸ਼ਨ ਹੈ ਇਹ ਜਿਹੜਿਆ ਬਿਚਪੀਲੇ ਰਹਿ ਨਾ ਇਹਨਾਂ ਦੇ ਵਿੱਚ ਬੰਬ ਫਿਟ ਕੀਤੇ ਹੋਏ ਸੀ بس جدو یہ ہرک ہی جوڑیا ہے سا اڈ گیا باقی پتا لگا بندہ ہے بندے کیوںکہ پولتے کھڑے سے نیگار فیر ہے جی کیوںکہ دشمن سارے پاس انھنا پنندے پاسو سڈے دار ہوں انہوں نے مطلب جد ویک ਵੀਰ ਇੱਥੇ ਬੰਦਾ ਆਇਆ ਤੇ ਬੰਦਾ ਬੇਸ਼ੁਮ ਮੋਰਚੇ ਨਾੜਿਆ ਉਹ ਨਉਤੋ ਜਾਦਾ ਕਾਬੂ ਕਰ ਰਹੀ ਹੈ ਜਿਹੜਾ ਪੋਲ ਜਿੱਥੇ ਜਿਹੜੇ ਵਿਚ ਆ ਪੀਲਰ ਹੈ ਨਾ ਇਹ ਪੀਲਰ ਦੇ ਵਿਚ ਆ ਜੀ ਬੰਬ ਹੈ ਅੱਛਾ ਇਹ ਜਿਹੜੇ ਹੁਣ ਸਾਡਾ ਤਾਂ ਖੇਤ ਆ ਅਸੀਂ ਵਹਿੰਦੇ ਰਹਾ ਅੱਛਾ ਇਹਨਾਂ ਨੇ ਮਤਲਬ ਵਿੱਚ ਇਹ ਜਿਹੜੇ ਪੀਲਰ ਦੇ ਵਿੱਚ ਨਾ ਬੰਬ ਫਿਟ ਕੀਤੇ ਸੀ ਵੀ ਮੌਕੇ ਤੇ ਸਾਰੇ ਇਹ ਪੋਰ ਉੱਡ ਜਾਵੇ ਨਾ ਕੋਈ ਖਤਰਾ ਖਤਰਾ ਨਹੀਂ ਮਗਰ ਕਨੈਕਸ਼ਨ ਹੀ ਨਹੀਂ ਕਨੈਕਸ਼ਨ ਹੋਵੇ ਤਾਂ ਬੰਬ ਚੱਲਦੇ ਤੇ ਕਨੈਕਸ਼ਨ ਹੀ ਨਹੀਂ ਜੁੜਦਾ ਤੇ ਬੰਬ ਕਿਵੇਂ ਚੱਲਣ ਲੋਕਾਂ ਦਾ ਬਾਸਾ ਹੁਣ ਜਿਵੇਂ ਆ ਆਪਣੇ ਕੋਲ ਆ ਹੁਣ ਬੰਦੇ ਕੋਈ ਆਵੇਂ ਸਿੱਧਾ ਲੱਗ ਗਿਆ ਨਾ ਕੋਈ ਟਰੈਕਟਰ ਲੱਗ ਸਕਦਾ ਨਾ ਕੋਈ ਵਹੀਕਲ ਕੋਈ ਵੀ ਨਹੀਂ ਲੱਗ ਸਕਦਾ ਉਸ ਤੋਂ ਬਾਅਦ ਤੇ ਹੁੰਦਾ ਹੈ